ਬਿਕਰਮ ਮਜੀਠੀਆ ਕਹਿੰਦੇ ਮਾਨ ਸਾਹਿਬ ਤੇ 27 ਨਹੀਂ ਟੱਪਣੀ, ਜਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ, ਉਹ ਕਹਿੰਦੇ ਰਿਪੀਟ ਕਰਨ ਦੀ ਤਾਂ ਗੱਲ ਹੀ ਬੜੀ ਦੂਰ ਹੈ।
ਇਹ ਮੈਨੂੰ ਲੱਗਦਾ ਤੁਸੀਂ ਆਹ ਸਾਡੇ ਦਫ਼ਤਰ ਦੇ ਬਾਹਰ ਬੋਰਡ ਪੜ੍ਹਿਆ ਜੇ, ਉਹ ਵੇਖੋ, ਸ਼ਿਵ ਸ਼ਕਤੀ ਐਸਟਰੋ ਕਰਕੇ, ਇੱਥੋਂ ਟ੍ਰੇਨਿੰਗ ਲਈ ਲੱਗਦੀ ਮਜੀਠੀਆ ਸਾਹਿਬ ਨੇ, ਹਨਾ।
ਹੂੰ ਹੂੰ
ਮਜੀਠੀਆ ਸਾਹਿਬ ਨੂੰ ਸਾਰਾ ਹੀ ਸੱਚ ਪਤਾ ਹੁੰਦਾ ਜੀ। ਉਹਨਾਂ ਨੂੰ ਜੇ ਇੰਨਾ ਪਤਾ, ਫਿਰ ਤੁਸੀਂ ਆਪਦੇ ਬਾਰੇ ਵੀ ਦੱਸ ਦਿਓ ਕਿ ਤੁਹਾਡੀਆਂ ਕਿੰਨੀਆਂ ਆਉਣੀਆਂ ਤੇ ਅੱਜ ਕਿੱਥੇ ਸਿਮਟ ਕੇ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ। ਜਿਹੜੀ ਇੱਕ ਪੰਥਕ ਪਾਰਟੀ ਸੀ, ਉਹਨਾਂ ਨੇ ਇਹਨੂੰ ਘਰੇਲੂ ਪਾਰਟੀ ਬਣਾ ਕੇ ਤਾਂ ਹਾਲ ਕੀ ਕਰਤਾ ਸਾਰਿਆਂ ਨੇ ਰਲ ਕੇ।
ਇਹ ਜਿਹੜਾ ਆਸ਼ੂ ਹੈ, ਇਹਨੂੰ ਜਾਣਦੇ ਜੇ ਭਾਰਤ ਭੂਸ਼ਣ ਆਸ਼ੂ ਨੇ ਕੀ ਸੀਗਾ ਤੇ ਕਿੰਨੇ ਹਜ਼ਾਰਾਂ ਕਰੋੜ ਦਾ ਇਹਨੇ ਗਬਨ ਕੀਤਾ।
ਵਿਰੋਧੀ ਕਹਿੰਦੇ ਨੇ ਕਿ ਜਿੱਤ ਤੇ ਪੰਜਾਬ ਦੀ ਹੈ, ਖੁਸ਼ੀ ਦਿੱਲੀ ਵਾਲਿਆਂ ਦੇ ਚਿਹਰੇ ਤੇ ਨਜ਼ਰ ਆਏਗੀ ਹੁਣ, ਕਿਉਂਕਿ ਦਿੱਲੀ ਵਾਲੇ ਚਾਹੁੰਦੇ ਸੀ ਰਾਜ ਸਭਾ ਮੈਂਬਰਸ਼ਿਪ ਮਿਲ ਜੇ, ਹੁਣ ਉਹਨਾਂ ਨੂੰ ਮਿਲਦੀ ਹੋਈ ਨਜ਼ਰ ਆਏਗੀ।
ਇਹਨਾਂ ਨੂੰ ਕਿਵੇਂ ਪਤਾ ਦਿੱਲੀ ਵਾਲੇ ਕੀ ਚਾਹੁੰਦੇ ਆ? ਪਹਿਲਾਂ ਮੈਨੂੰ ਇਹ ਜਵਾਬ ਦੇਣ, ਇਹਨਾਂ ਦੇ ਦਿੱਲੀ ਵਾਲੇ ਕੀ ਚਾਹੁੰਦੇ ਇਹਨਾਂ ਨੂੰ ਪਤਾ ਵਾ? ਇਹ ਦਿੱਲੀ ਦਿੱਲੀ ਕਰਦੇ ਰਹਿੰਦੇ ਆ। ਇਹਨਾਂ ਦੇ ਰੀਸੈਂਟ ਤੁਸੀਂ ਇੱਕ ਪ੍ਰੈਸ ਕਾਨਫਰੰਸ ਵੇਖੀ ਹੋਣੀ ਰਾਜੇ ਵੜਿੰਗ ਉਹਨਾਂ ਦੀ, ਇਹਦੇ ਨਾਲ ਕੌਣ ਬੈਠਾ ਸੀ ਸੀਟ ਤੇ ਜਿਹੜੇ ਕਰਨ ਦੇ ਸੀ, ਜਿੱਥੇ ਹੱਥ ਜੋੜ ਕੇ ਬੈਠੇ ਸੀ ਸਾਰੇ।
ਬੜਾ ਜੱਦੋ-ਜਹਿਦ ਲੱਗੀ ਆ ਜਿੱਤਣ ਵਾਸਤੇ, ਰਾਸ਼ਨ ਦਿੱਤਾ ਗਿਆ, ਬੜਾ ਕੁਝ ਐਲੀਗੇਸ਼ਨ ਲੱਗੇ ਨੇ ਇਸ ਵਾਰ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਇਹ ਕੌਣ ਕਹਿੰਦਾ ਸਾਰਾ ਕੁਝ? ਵਿਰੋਧੀ ਕਹਿੰਦੇ ਨਾ ਜੀ। ਤੇ ਵਿਰੋਧੀ ਜੇ ਵਿਰੋਧ ਹੀ ਨਾ ਕਰਨਗੇ ਤੇ ਉਹਨਾਂ ਨੂੰ ਵਿਰੋਧੀ ਕੌਣ ਕਹੂਗਾ? ਮਤਲਬ ਕੋਈ ਮੁੱਦਾ ਹੀ ਨਹੀਂ ਹੈਗਾ। ਰਾਸ਼ਨ ਵੰਡਿਆ ਗਿਆ, ਇਹ ਉਹ, ਇਹ ਚੀਜ਼ਾਂ ਕੌਣ ਕਰਦਾ ਸੀ? ਇਹ ਰਵਾਇਤੀ ਪਾਰਟੀਆਂ ਕਰਦੀਆਂ ਸੀ ਤੇ ਸਾਡਾ ਤਾਂ ਕਲਚਰ ਹੀ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ। ਉਹ ਮੁੱਖ ਮੰਤਰੀਆਂ ਦੀ ਪਾਰਟੀ ਜਿਹੜੀ ਹੈ ਕਾਂਗਰਸ ਪਾਰਟੀ, ਪੰਜ ਛੇ ਮੁੱਖ ਮੰਤਰੀ ਉਹਨਾਂ ਦੇ ਤੁਰੇ ਫਿਰਦੇ ਆ। ਉਹਨਾਂ ਨੇ ਆਪ ਹੀ ਕਹਿ ਤਾ ਕਿ ਨਾ ਸਾਨੂੰ ਰਾਜਾ ਵੜਿੰਗ ਦੀ ਲੋੜ ਹੈ ਲੁਧਿਆਣੇ, ਨਾ ਕਿਸੇ ਹੋਰ ਦੀ। ਔਰ ਆਸ਼ੂ ਦਾ ਜਿਹੜਾ ਹੰਕਾਰ ਆ, ਸਭ ਤੋਂ ਵੱਡੀ ਜਿਹੜੀ ਚਪੇੜ ਆ ਉਸ ਹੰਕਾਰ ਦੇ ਮੂੰਹ ਤੇ ਵੱਜੀ ਆ।
ਕਹਿੰਦੇ ਕਿ ਬੜੀਆਂ ਕੋਠੀਆਂ ਵੀ ਐਮਐਲਏ ਸਾਹਿਬ ਦੀਆਂ ਪੈ ਰਹੀਆਂ ਨੇ, ਬੜੀਆਂ ਵੱਡੀਆਂ ਵੱਡੀਆਂ ਕੋਠੀਆਂ ਵੀ ਪੈ ਰਹੀਆਂ।
ਸਰ, ਜਿਹੜਾ ਦੁਸ਼ਪ੍ਰਚਾਰ ਹੈ ਨਾ, ਇਹ ਚਰਮ ਸੀਮਾ ਤੇ ਹੈ। ਤੁਸੀਂ ਪ੍ਰੂਫ ਦੱਸੋ ਕਿੱਥੇ ਕੋਠੀਆਂ ਬਣ ਰਹੀਆਂ ਨੇ?
ਇਹ ਜੀ 2027 ਦਾ ਮੁੱਢ ਬੰਨਤਾ ਲੋਕਾਂ ਨੇ, ਪੰਜਾਬ ਦੇ ਨੇ। ਉਹਨਾਂ ਨੇ ਦੱਸਤਾ ਕਿ ਆਮ ਆਦਮੀ ਪਾਰਟੀ ਜਿਹੜੀ 75 ਸਾਲ ਦਾ ਗੰਦ ਖਤਮ ਕਰਨ ਲਈ ਝਾੜੂ ਚੱਕ ਕੇ ਆਈ ਆ।
ਲੇਕਿਨ ਜਿਹੜੀ ਇਕਾਸਰੀਆਂ ਲਗਾਈਆਂ ਜਾ ਰਹੀਆਂ ਨੇ, ਕਿਹਾ ਜਾ ਰਿਹਾ ਕਿ ਦਿੱਲੀ ਵਾਲਿਆਂ ਨੂੰ ਖੁਸ਼ ਕਰਨਾ ਸੀ, ਇਸੇ ਕਰਕੇ ਬਲੀ ਲਿੱਤੀ ਗਈ।
ਵਿਰੋਧੀ ਧਿਰਾਂ ਕੋਲ ਮੁੱਦੇ ਤਾਂ ਕੋਈ ਹੈ ਨਹੀਂ ਆ, ਸੋ ਇਹੋ ਜਿਹੀਆਂ ਗੱਲਾਂ ਹੀ ਫੈਲਾਉਂਦੇ ਰਹਿੰਦੇ ਨੇ, ਕਿਉਂਕਿ ਜਿਹੜੇ ਦੂਜੇ ਪਾਸੇ ਲੱਗੇ ਸੀਗੇ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਤੇ ਭ੍ਰਿਸ਼ਟਾਚਾਰ ਦੇ ਵੀ ਕਿੰਨੇ ਦੋਸ਼ ਲੱਗੇ ਨੇ ਔਰ ਜਿਹੜੀ ਗੁੰਡਾਗਰਦੀ, ਧੱਕੇ ਮਾਰਦੇ ਨੇ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਸ਼ਰੇਆਮ ਮੀਡੀਆ ਦੇ ਵਿੱਚ ਹੀ ਧੱਕੇ ਮਾਰਦੇ ਨੇ।
ਜਿਵੇਂ ਮਰਜ਼ੀ ਆ, ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ ਜਿਹੜਾ ਅਰਵਿੰਦ ਕੇਜਰੀਵਾਲ ਆ, ਹਰ ਇੱਕ ਵਰਕਰ ਜਿਹੜਾ ਭਗਵੰਤ ਮਾਨ ਆ, ਔਰ ਇਹ ਵਰਕਰਾਂ ਦੀ, ਆਮ ਆਦਮੀ ਪਾਰਟੀ ਦੀ ਇਮਾਨਦਾਰੀ ਦੀ ਜਿੱਤ ਹੈ।
ਲੁਧਿਆਣਾ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦੇ ਵਿੱਚ ਤੋਂ ਬਾਅਦ ਜਿੱਥੇ ਪੂਰੇ ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਜੋ ਲੀਡਰ ਨੇ ਉਹਨਾਂ ਦੇ ਮੂੰਹ ਤੇ ਵੀ ਜ਼ਰੂਰ ਮੁਸਕਾਨ ਨਜ਼ਰ ਆਉਂਦੀ ਹੋਵੇਗੀ, ਕਿਉਂਕਿ ਲਗਾਤਾਰ ਹੀ ਕਿਹਾ ਹੀ ਜਾਂਦਾ ਰਿਹਾ ਕਿ ਆਮ ਆਦਮੀ ਪਾਰਟੀ ਜੇਕਰ ਲੁਧਿਆਣਾ ਦੀ ਸੀਟ ਜਿੱਤਦੀ ਹੈ ਤਾਂ ਸ਼ਾਇਦ ਵੱਡੇ ਚਿਹਰੇ ਜਿਹੜੇ ਆ ਉਹ ਰਾਜ ਸਭਾ 'ਚ ਜਾ ਸਕਦੇ ਨੇ। ਇਸ ਬਾਬਤ ਅਸੀਂ ਗੱਲਬਾਤ ਵੀ ਜ਼ਰੂਰ ਕਰਾਂਗੇ। ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਦੇ ਸ਼ਹਿਰੀ ਪ੍ਰਧਾਨ ਜਿਹੜੇ ਨੇ ਪ੍ਰਭਜੋਤ ਬਰਾੜ ਹੁਣੇ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ ਇਸ ਸਿਨੈਰੀਓ ਨੂੰ। ਬਰਾੜ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਪ੍ਰਧਾਨ ਬਣਨ ਦੀਆਂ, ਉਸ ਤੋਂ ਬਾਅਦ ਅੱਜ ਜਿਹੜੀ ਜਿੱਤ ਹੋਈ ਹੈ ਕਿਸ ਤਰ੍ਹਾਂ ਦੇਖਦੇ ਹੋ ਸਰ?
ਇਹ ਜਿਹੜੀ ਆਮ ਆਦਮੀ ਪਾਰਟੀ ਦੀ ਲੁਧਿਆਣਾ ਪੱਛਮੀ ਜਿੱਤ ਹੋਈ ਹੈ ਜੀ, ਆਮ ਆਦਮੀ ਪਾਰਟੀ ਦੀ ਜਿੱਤ ਘੱਟ ਤੇ ਆਮ ਲੋਕਾਂ ਦੀ ਜਿੱਤ ਜ਼ਿਆਦਾ। ਇਹ ਆਮ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ ਚੰਗੀ ਰਾਜਨੀਤੀ ਦਾ, ਲੋਕ ਪੱਖੀ ਕੰਮਾਂ ਦਾ।
ਲੇਕਿਨ ਵਿਰੋਧੀ ਕਹਿੰਦੇ ਨੇ ਕਿ ਜਿੱਤ ਤੇ ਪੰਜਾਬ ਦੀ ਹੈ, ਖੁਸ਼ੀ ਦਿੱਲੀ ਵਾਲਿਆਂ ਦੇ ਚਿਹਰੇ ਤੇ ਨਜ਼ਰ ਆਏਗੀ ਹੁਣ, ਕਿਉਂਕਿ ਦਿੱਲੀ ਵਾਲੇ ਚਾਹੁੰਦੇ ਸੀ ਰਾਜ ਸਭਾ ਮੈਂਬਰਸ਼ਿਪ ਮਿਲ ਜੇ, ਹੁਣ ਉਹਨਾਂ ਨੂੰ ਮਿਲਦੀ ਹੋਈ ਨਜ਼ਰ ਆਏਗੀ।
ਇਹਨਾਂ ਨੂੰ ਕਿਵੇਂ ਪਤਾ ਦਿੱਲੀ ਵਾਲੇ ਕੀ ਚਾਹੁੰਦੇ ਆ? ਮੈਂ ਪਹਿਲਾਂ ਮੈਨੂੰ ਇਹ ਜਵਾਬ ਦੇਣ, ਇਹਨਾਂ ਦੇ ਦਿੱਲੀ ਵਾਲੇ ਕੀ ਚਾਹੁੰਦੇ ਇਹਨਾਂ ਨੂੰ ਪਤਾ ਵਾ? ਇਹ ਦਿੱਲੀ ਦਿੱਲੀ ਕਰਦੇ ਰਹਿੰਦੇ ਆ। ਇਹਨਾਂ ਦੇ ਰੀਸੈਂਟ ਤੁਸੀਂ ਇੱਕ ਪ੍ਰੈਸ ਕਾਨਫਰੰਸ ਵੇਖੀ ਹੋਣੀ ਰਾਜੇ ਵੜਿੰਗ ਉਹਨਾਂ ਦੀ, ਇਹਦੇ ਨਾਲ ਕੌਣ ਬੈਠਾ ਸੀ ਸੀਟ ਤੇ ਜਿਹੜੇ ਕਰਨ ਦੇ ਸੀ, ਜਿੱਥੇ ਹੱਥ ਜੋੜ ਕੇ ਬੈਠੇ ਸੀ ਸਾਰੇ। ਸੋ ਇਹ ਗੱਲਾਂ ਨੇ ਸਾਰੀਆਂ, ਇਹ ਝੂਠ ਫੈਲਾਇਆ ਜਾਂਦਾ ਹੈ। ਲੀਡਰਸ਼ਿਪ ਜਿਹੜੀ ਆ ਉੱਪਰ ਹੁੰਦੀ ਆ, ਸੈਂਟਰ ਲੀਡਰਸ਼ਿਪ, ਪਾਰਟੀਆਂ ਨੂੰ ਰਨ ਉੱਥੋਂ ਹੀ ਹੁੰਦੀਆਂ ਨੇ, ਸਾਰਾ ਕੁਝ ਹੁੰਦਾ, ਸਲਾਹ ਮਸ਼ਵਰੇ ਹੁੰਦੇ ਨੇ, ਬੜਾ ਕੁਝ ਹੁੰਦਾ ਜੀ। ਆਪਾਂ ਲੋਕਾਂ ਦੇ ਕੰਮ ਦੇਖੀਏ, ਮਾਨ ਸਾਹਿਬ ਜਿੰਨੇ ਐਕਟਿਵ ਨੇ ਅੱਜ ਤੱਕ ਕੋਈ ਇਦਾਂ ਐਕਟਿਵ ਹੋਇਆ? ਇਹਨਾਂ ਦੇ ਬੰਦੇ ਦਾ ਮਹਿਲਾਂ ਚੋਂ ਨਹੀਂ ਸੀ ਨਿਕਲਦੇ, ਤੇ ਮਾਨ ਸਾਹਿਬ ਸਾਰਾ ਦਿਨ ਤੁਹਾਨੂੰ ਪਤਾ ਗਰਾਊਂਡ ਤੇ ਰਹਿੰਦੇ, ਆਮ ਲੋਕਾਂ 'ਚ ਰਹਿੰਦੇ ਨੇ, ਲੋਕ ਪੱਖੀ ਕੰਮਾਂ ਦੀਆਂ ਮਤਲਬ ਕਿ ਨੌਕਰੀਆਂ ਦੇਣੀਆਂ, ਅਨਾਉਂਸਮੈਂਟਾਂ ਕਰਨੀਆਂ, ਉਦਘਾਟਨ ਕਰਨੇ, ਉਹਨਾਂ 'ਚ ਰਹਿੰਦੇ ਨੇ। ਸੋ ਲੋਕਾਂ ਨੇ ਉਸੇ ਚੀਜ਼ ਦਾ ਫਤਵਾ ਦਿੱਤਾ ਹੈ, ਲੋਕੀ ਚੰਗੀ ਰਾਜਨੀਤੀ ਨੂੰ ਤੇ ਸ਼ਰੀਫ ਬੰਦਿਆਂ ਨੂੰ ਪਸੰਦ ਕਰਦੇ।
ਲੇਕਿਨ ਇਹ ਵੀ ਕਿਹਾ ਜਾ ਰਿਹਾ ਸੀ ਕਿ 25,000 ਤੋਂ ਵੱਧ ਜਿਹੜੀ ਲੀਡ ਨਾਲ ਜਿੱਤਣਗੇ, ਲੇਕਿਨ ਲੀਡ ਘਟ ਗਈ, ਲੱਗਦਾ ਕਿਤੇ ਨਾ ਕਿਤੇ ਕਮੀ ਰਹੀ ਹੈ ਇਸ ਜਗ੍ਹਾ ਤੇ।
ਗਰਮੀ ਸੀਗੀ ਜੀ, ਤੁਹਾਨੂੰ ਵੀ ਪਤਾ, ਪਰ ਇਹ ਗਰਮੀ ਇੰਨੀ ਹੋਣ ਦੇ ਬਾਵਜੂਦ ਵੀ ਇੰਨੇ ਲੋਕ ਬਾਹਰ ਨਿਕਲ ਕੇ ਆਏ ਆ, ਉਹ ਬੜੀ ਵੱਡੀ ਗੱਲ ਆ, ਹੈ ਨਾ ਜੀ। ਇਸ ਕਰਕੇ ਆਪਾਂ ਉਸ ਲੀਡ ਤੇ ਨਾ ਜਾਈਏ, ਆਪਾਂ ਇਹ ਦੇਖੀਏ ਕਿ ਗਰਮੀ ਦੇ ਵਿੱਚ ਵੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਾਹਰ ਨਿਕਲ ਕੇ ਸਮਰਥਨ ਦਿੱਤਾ। ਤੁਸੀਂ ਸਾਰਾ ਦੇਖਦੇ ਰਹੇ ਹੋ, ਕਵਰ ਕੀਤਾ ਹੀ ਆ, ਤੁਹਾਨੂੰ ਸਾਡੇ ਨਾਲੋਂ ਬਿਹਤਰ ਪਤਾ ਜੀ।
ਲੇਕਿਨ ਹੁਣ ਜਿਹੜੀਆਂ ਲੋਕਾਂ ਦੀ ਸੋਚ ਹੈ, ਕੀ ਸਮਝਦੇ ਹੋ 2027 ਦੀ ਸ਼ੁਰੂਆਤ ਹੈ, ਇਸ ਨੂੰ ਸਮਝ ਸਕਦੇ ਹਾਂ ਕਿ ਲੱਗਦਾ ਹੈ ਕਿ ਹਜੇ ਹੋਰ ਵੀ ਜਿਹੜਾ ਸਕੂਟਨੀ ਕਰਨ ਦੀ ਜ਼ਰੂਰਤ ਹੈ ਕਿ ਹੋਰ ਵੱਧ ਸਕਣ ਇਸ ਚੀਜ਼ ਨੂੰ ਲੈ ਕੇ?
ਇਹ ਜੀ 2027 ਦਾ ਮੁੱਢ ਬੰਨਤਾ ਲੋਕਾਂ ਨੇ, ਪੰਜਾਬ ਦੇ ਨੇ। ਉਹਨਾਂ ਨੇ ਦੱਸਤਾ ਕਿ ਆਮ ਆਦਮੀ ਪਾਰਟੀ ਜਿਹੜੀ 75 ਸਾਲ ਦਾ ਗੰਦ ਖਤਮ ਕਰਨ ਲਈ ਝਾੜੂ ਚੱਕ ਕੇ ਆਈ ਆ, ਉਹਨੂੰ ਸਮਾਂ ਲੱਗ ਰਿਹਾ ਤੇ ਉਹ ਲੋਕ ਖੁਸ਼ ਨੇ ਉਹ ਤੋਂ ਕਿ 3 ਸਾਲਾਂ 'ਚ ਅਸੀਂ ਜੋ ਕਰ ਸਕਦੇ ਸੀ ਕੀਤਾ, ਔਰ ਅਗਲੇ ਆਉਣ ਵਾਲੇ 2 ਸਾਲਾਂ 'ਚ ਵੀ ਕਰਾਂਗੇ। ਔਰ ਉਸੇ ਕੰਮਾਂ ਨੂੰ ਵੇਖਦੇ ਹੋਏ ਤੇ ਵਾਅਦੇ ਪੂਰੇ ਹੁੰਦੇ ਹੋਏ ਦੇਖ ਕੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਦੁਬਾਰਾ 27 'ਚ ਮੌਕਾ ਦੇਣਗੇ।
ਲੇਕਿਨ ਬਿਕਰਮ ਮਜੀਠੀਆ ਕਹਿੰਦੇ ਮਾਨ ਸਾਹਿਬ ਤੇ 27 ਨਹੀਂ ਟੱਪਣੀ, ਜਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ, ਉਹ ਕਹਿੰਦੇ ਰਿਪੀਟ ਕਰਨ ਦੀ ਤਾਂ ਗੱਲ ਹੀ
ਇਹ ਮੈਨੂੰ ਲੱਗਦਾ ਤੁਸੀਂ ਆ ਸਾਡੇ ਦਫ਼ਤਰ ਦੇ ਬਾਹਰ ਬੋਰਡ ਪੜਿਆ ਜੇ, ਉਹ ਵੇਖੋ, ਸ਼ਿਵ ਸ਼ਕਤੀ ਐਸਟਰੋ ਕਰਕੇ, ਇੱਥੋਂ ਟ੍ਰੇਨਿੰਗ ਲਈ ਲੱਗਦੀ ਮਜੀਠੀਆ ਸਾਹਿਬ ਨੇ, ਹਨਾ। ਮਜੀਠੀਆ ਸਾਹਿਬ ਨੂੰ ਸਾਰਾ ਹੀ ਸੱਚ ਪਤਾ ਹੁੰਦਾ ਜੀ, ਹਨਾ। ਉਹਨਾਂ ਨੂੰ ਜੇ ਇੰਨਾ ਪਤਾ ਫਿਰ ਤੁਸੀਂ ਆਪਦੇ ਬਾਰੇ ਵੀ ਦੱਸ ਦਿਓ ਕਿ ਤੁਹਾਡੀਆਂ ਕਿੰਨੀਆਂ ਆਉਣੀਆਂ ਤੇ ਅੱਜ ਕਿੱਥੇ ਸਿਮਟ ਕੇ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ। ਜਿਹੜੀ ਇੱਕ ਪੰਥਕ ਪਾਰਟੀ ਸੀ, ਉਹਨਾਂ ਨੇ ਇਹਨੂੰ ਘਰੇਲੂ ਪਾਰਟੀ ਬਣਾ ਕੇ ਤਾਂ ਹਾਲ ਕੀ ਕਰਤਾ ਸਾਰਿਆਂ ਨੇ ਰਲ ਕੇ। ਸੋ ਲੋਕੀ ਉਹ ਤੋਂ ਵੀ ਜਾਣੂ ਨੇ।
ਸੋ ਵਿਰਦੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇੱਕ ਆਮ ਘਰ ਚੋਂ ਸੀਗੇ, ਤੁਹਾਨੂੰ ਵੀ ਬੜਾ ਮਾਣ ਸਤਿਕਾਰ ਦਿੱਤਾ ਗਿਆ, ਇਲੈਕਸ਼ਨ ਵੀ ਲੜਵਾਈ ਗਈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਾਰੇ ਹੀ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਅਰੋੜਾ ਜੀ ਪ੍ਰਧਾਨ ਸਾਡੇ, ਔਰ ਸਮੂਹ ਵਲੰਟੀਅਰ ਸਾਥੀ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਸ ਏਡੀ ਵੱਡੀ ਲੀਡ ਲਈ, ਜਿੱਤ ਲਈ। ਜਿਹੜੀ ਤੁਸੀਂ ਲੀਡ ਕਹਿ ਰਹੇ ਜੇ, ਵੇਖੋ ਜਿੰਨੀ ਕੁ VOTING ਹੋਈ ਹੈ, 51% ਸਿਰਫ VOTING ਹੋਈ ਹੈ। 90,000 ਦੇ ਵਿੱਚੋਂ 10,000 ਤੋਂ ਵੱਧ ਦੀ ਲੀਡ ਲੈ ਕੇ 10-11 ਹਜ਼ਾਰ ਜਿਹੜੀ ਮਾਰਜਨ ਜਾ ਰਿਹਾ ਆ। ਸੋ ਐਡੀ ਵੱਡੀ ਲੀਡ ਲੈ ਕੇ ਜੇ ਪਾਰਟੀ ਜਿੱਤੀ ਹੈ ਤੇ ਕੋਈ ਛੋਟੀ ਲੀਡ ਨਹੀਂ ਹੈ, ਬਹੁਤ ਵੱਡੀ ਲੀਡ ਹੈ ਜੀ।
ਲੇਕਿਨ ਜਿਹੜੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਕਿਹਾ ਜਾ ਰਿਹਾ ਕਿ ਦਿੱਲੀ ਵਾਲਿਆਂ ਨੂੰ ਖੁਸ਼ ਕਰਨਾ ਸੀ, ਇਸੇ ਕਰਕੇ ਬਲੀ ਲਿੱਤੀ ਗਈ, ਜੇ ਹਾਰ ਜਾਂਦੇ ਤਾਂ ਸ਼ਾਇਦ ਨਾ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ, ਲੇਕਿਨ ਜੇਕਰ ਜਿੱਤ ਗਏ ਨੇ ਤੇ ਹੁਣ ਦਿੱਲੀ ਵਾਲੇ ਹੀ ਜਾ ਕੇ ਰਾਜ ਸਭਾ ਤੇ ਬੈਠਣਗੇ। ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਇਹ ਤੇ ਕਿਆਸ ਰਾਈਆਂ ਹੀ ਸਾਰੇ ਦੀਆਂ ਹੈਗੀਆਂ ਜੀ, ਵਿਰੋਧੀ ਧਿਰਾਂ ਕੋਲ ਮੁੱਦੇ ਤਾਂ ਕੋਈ ਹੈ ਨਹੀਂ ਆ। ਸੋ ਇਹੋ ਜਿਹੀਆਂ ਗੱਲਾਂ ਹੀ ਫੈਲਾਉਂਦੇ ਰਹਿੰਦੇ ਨੇ, ਹਮੇਸ਼ਾ ਹੀ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਨੇ। ਅੱਜ ਪੰਜਾਬ 'ਚ ਜਿੱਤੇ ਆ, ਔਰ ਇਹ ਮੈਂ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦਿੰਦਾ, ਗੁਜਰਾਤ ਦੇ ਵਿੱਚ ਵੀ ਅਸੀਂ ਬੜੀ ਵੱਡੀ ਲੀਡ ਦੇ ਨਾਲ ਜਿੱਤੇ ਆ। ਤੇ ਉੱਥੇ ਕਿਹੜੇ ਇੱਥੇ ਬੈਠੇ ਸੀ, ਉੱਥੇ ਕਿਹੜੇ ਰਾਜ ਸਭਾ ਵਿੱਚ ਜਾਣੇ ਸੀਗੇ। ਇਹਦੇ ਵੇਖੋ ਪਾਰਟੀ ਨੇ ਕਿਸੇ ਇੱਕ ਬੰਦੇ ਨੂੰ ਟਿਕਟ ਦੇਣੀ ਹੁੰਦੀ ਹੈ, ਔਰ ਸੰਜੀਵ ਅਰੋੜਾ ਜੀ ਸਾਡੇ ਬਹੁਤ ਹੀ ਇਮਾਨਦਾਰ ਤੇ ਬਹੁਤ ਹੀ ਭਲੇ ਮਾਨਸ ਜਿਹੜੇ ਉਹ ਸਾਥੀ ਨੇ। ਸੋ ਇਹ ਇਸੇ ਚੀਜ਼ ਦਾ ਉੱਥੇ ਤੁਸੀਂ ਦੇਖਿਆ ਜੀ, ਇਸੇ ਕਰਕੇ ਉਹਨਾਂ ਨੇ ਜਿਹੜੀ ਸੀਟ ਬੜੇ ਆਰਾਮ ਨਾਲ ਕੱਢੀ ਆ, ਕਿਉਂਕਿ ਜਿਹੜੇ ਦੂਜੇ ਪਾਸੇ ਲੱਗੇ ਹੋਏ ਸੀਗੇ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਤੇ ਭ੍ਰਿਸ਼ਟਾਚਾਰ ਦੇ ਵੀ ਕਿੰਨੇ ਦੋਸ਼ ਲੱਗੇ ਨੇ, ਔਰ ਜਿਹੜੀ ਗੁੰਡਾਗਰਦੀ, ਧੱਕੇ ਮਾਰਦੇ ਨੇ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਸ਼ਰੇਆਮ ਮੀਡੀਆ ਦੇ ਵਿੱਚ ਹੀ ਧੱਕੇ ਮਾਰਦੇ ਨੇ। ਸੋ ਲੋਕਾਂ ਨੇ ਇੱਕ ਜਿਹੜੀ ਹੈ ਸੱਚਾਈ, ਸਾਫ਼ ਸੁਥਰੀ ਰਾਜਨੀਤੀ ਨੂੰ ਚੁਣਿਆ ਜੀ।
ਕੀ ਕਹਿਣਾ ਚਾਹੋਗੇ ਰਾਣਾ ਸਾਹਿਬ ਤੁਸੀਂ ਅੱਜ ਦੀ ਜਿੱਤ ਨੂੰ ਲੈ ਕੇ? ਔਰ ਖਾਸ ਤੌਰ ਤੇ ਕਿਹਾ ਜਾ ਰਿਹਾ ਕਿ ਬੜਾ ਜੱਦੋ-ਜਹਿਦ ਲੱਗੀ ਆ ਜਿੱਤਣ ਵਾਸਤੇ, ਰਾਸ਼ਨ ਦਿੱਤਾ ਗਿਆ, ਬੜਾ ਕੁਝ ਐਲੀਗੇਸ਼ਨ ਲੱਗੇ ਨੇ ਇਸ ਵਾਰ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਇਹ ਕੌਣ ਕਹਿੰਦਾ ਸਾਰਾ ਕੁਝ? ਵਿਰੋਧੀ ਕਹਿੰਦੇ ਨਾ ਜੀ। ਤੇ ਵਿਰੋਧੀ ਜੇ ਵਿਰੋਧ ਹੀ ਨਾ ਕਰਨਗੇ ਤੇ ਉਹਨਾਂ ਨੂੰ ਵਿਰੋਧੀ ਕੌਣ ਕਹੂਗਾ? ਉਹਨਾਂ ਕੋਲ ਕੁਝ ਹੈਗਾ ਹੀ ਨਹੀਂ ਕਹਿਣ ਨੂੰ, ਮਤਲਬ ਕੋਈ ਮੁੱਦਾ ਹੀ ਨਹੀਂ ਹੈਗਾ। ਰਾਸ਼ਨ ਵੰਡਿਆ ਗਿਆ, ਇਹ ਉਹ, ਇਹ ਚੀਜ਼ਾਂ ਕੌਣ ਕਰਦਾ ਸੀ? ਇਹ ਰਵਾਇਤੀ ਪਾਰਟੀਆਂ ਕਰਦੀਆਂ ਸੀ। ਤੇ ਸਾਡਾ ਤਾਂ ਕਲਚਰ ਹੀ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ। ਉਹ ਆਮ ਆਦਮੀ ਪਾਰਟੀ ਸਿਰਫ ਕੰਮਾਂ ਦੀ ਰਾਜਨੀਤੀ ਕਰਦੀ ਆ। ਔਰ ਜਿਹੜੀ ਲੁਧਿਆਣਾ ਵੈਸਟ ਦੀ ਜਿੱਤ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਜਿਹੜੇ 3.5 ਸਾਲ ਪੰਜਾਬ ਲੋਕ ਪੱਖੀ ਕੰਮਾਂ ਦੇ ਉੱਤੇ ਜਿਹੜੀ ਲੋਕਾਂ ਨੇ ਮੋਹਰ ਲਗਾਈ ਆ।
ਲੇਕਿਨ ਮਾਨ ਸਾਹਿਬ ਨਜ਼ਰ ਨਹੀਂ ਬਹੁਤ ਆਇਆ, ਸਿੱਕ ਸੀਗੇ ਨਜ਼ਰ ਕਿ ਬਿਮਾਰ ਬਮੂਰ ਸੀਗੇ ਤਾਂ ਕਰਕੇ ਪ੍ਰੋਪਰ ਨਜ਼ਰ ਨਹੀਂ ਆਏ?
ਸਰ ਦੇਖੋ, ਪਾਰਟੀ 'ਚ ਡਿਊਟੀਆਂ ਹੁੰਦੀਆਂ ਵਾ। ਮਾਨ ਸਾਹਿਬ ਦੇ ਵੀ ਰੋਡ ਸ਼ੋਅ ਤੁਸੀਂ ਵੇਖੇ ਲੁਧਿਆਣੇ 'ਚ, ਮਾਨ ਸਾਹਿਬ ਦੀਆਂ ਰੈਲੀਆਂ, ਮੀਟਿੰਗਾਂ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਜਿਹੜਾ ਮੋਰਚਾ ਉਹ ਉੱਥੇ ਮਨੀਸ਼ ਸਿਸੋਦੀਆ ਜੀ, ਅਰਵਿੰਦ ਜੀ, ਸਾਰਿਆਂ ਨੇ ਸਾਂਭਿਆ। ਸੋ ਇਹ ਦਰਜਾ ਬਦਰਜਾ ਜਿਹੜੀ ਲੀਡਰਾਂ ਦੀ ਡਿਊਟੀਆਂ ਲੱਗਦੀਆਂ ਰਹਿੰਦੀਆਂ। ਤੇ ਬਾਕੀ ਜਿਹੜੀ ਤਬੀਅਤ ਵੀ ਕੋਈ ਨਾਸਾਜ਼ ਸੀਗੀ ਮਾਨ ਸਾਹਿਬ ਦੀ, ਲੇਕਿਨ ਜਿਵੇਂ ਮਰਜ਼ੀ ਆ, ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ ਜਿਹੜਾ ਅਰਵਿੰਦ ਕੇਜਰੀਵਾਲ ਆ, ਹਰ ਇੱਕ ਵਰਕਰ ਜਿਹੜਾ ਭਗਵੰਤ ਮਾਨ ਆ, ਔਰ ਇਹ ਵਰਕਰਾਂ ਦੀ, ਆਮ ਆਦਮੀ ਪਾਰਟੀ ਦੀ ਇਮਾਨਦਾਰੀ ਦੀ ਜਿੱਤ ਆ।
ਲੇਕਿਨ ਵਿਰੋਧੀਆਂ ਨੂੰ ਗੱਲ ਕਰਨ ਦਾ ਮੌਕਾ ਦੇ ਦਿੱਤਾ, ਜਿੰਨੀ ਕੁ ਵੋਟ ਪਈ ਆ ਤੁਹਾਨੂੰ ਕਹਿੰਦੇ ਅਕਾਲੀ ਦਲ ਤੇ ਬੀਜੇਪੀ ਨੂੰ ਮਿਲੀ ਤੇ ਸ਼ਾਇਦ ਉਹ ਦੂਸਰੇ ਨੰਬਰ ਤੇ ਆ ਜਾਂਦੇ, ਕੀ ਲੱਗਦਾ ਕਿ ਉਹਨਾਂ ਨੂੰ ਵੀ ਸੋਚਣ ਲਈ ਮਜਬੂਰ ਕਰਤਾ ਇਸ ਵਾਰ?
ਸਰ ਸ਼ਾਇਦ ਸ਼ੁਇਦ ਇਹ ਤੇ ਸਿਰਫ ਇਹਨਾਂ ਦੀ ਕਿਆਸ ਰਾਈਆਂ ਹੀ ਆ ਨਾ। ਹੁਣ ਦੇਖੋ, ਉਹ ਜਿਹੜੀ ਇੱਕ ਸੀਟ ਆ, ਉੱਥੇ ਬੀਜੇਪੀ ਨੂੰ ਕਾਫੀ ਵੋਟ ਪਹਿਲਾਂ ਵੀ ਪਈ ਸੀ। ਲੋਕ ਜਿਹੜਾ ਕਾਫੀ ਉੱਥੇ ਜਿਹੜਾ ਵਪਾਰੀ ਵਰਗ ਵੀ ਰਹਿੰਦਾ ਜਿਹੜਾ ਬੀਜੇਪੀ ਨਾਲ ਜੁੜਿਆ, ਲੇਕਿਨ ਫਿਰ ਵੀ ਉਸ ਦੇ ਬਾਵਜੂਦ ਵੀ ਜਿਹੜਾ 11,000 ਦਾ ਮਾਰਜਨ ਆ, ਬਹੁਤ ਵੱਡਾ ਮਾਰਜਨ ਆ। ਇੰਨੀ ਘੱਟ ਵੋਟ ਪਰਸੈਂਟੇਜ ਹੋਣ ਦੇ ਬਾਵਜੂਦ ਵੀ 11,000 ਦੇ ਮਾਰਜਨ ਨਾਲ ਜਿਹੜੀ ਜਿੱਤ ਆ, ਉਹ ਮਾਇਨੇ ਰੱਖਦੀ ਆ।
ਲੇਕਿਨ ਲੱਗਦਾ ਨਹੀਂ ਕਿਤੇ ਕਮੀ ਰਹੀ ਹੈ? ਜੇ ਕਮੀ ਰਹੀ ਹੈ ਤਾਂ ਕਿਸ ਤਰ੍ਹਾਂ ਦੂਰ ਕੀਤੀ ਜਾਊਗੀ ਇਨ ਫਿਊਚਰ?
ਕੋਈ ਕਮੀ ਨਹੀਂ ਰਹੀ ਜੀ। ਵਿਰੋਧੀਆਂ ਦੀ ਭਾਸ਼ਾ 'ਚ ਜਿਹੜਾ ਉਹ ਸੈਮੀਫਾਈਨਲ ਕਹਿੰਦੇ ਸੀ, ਸੈਮੀਫਾਈਨਲ ਆਮ ਆਦਮੀ ਪਾਰਟੀ ਜਿੱਤ ਗਈ ਆ। ਹੁਣ ਫਾਈਨਲ ਦੀ ਜਿਹੜੀ ਤਿਆਰੀ ਕਰਨੇ ਮੁੱਖ ਮੰਤਰੀਆਂ ਦੀ ਪਾਰਟੀ ਜਿਹੜੀ ਹੈ ਕਾਂਗਰਸ ਪਾਰਟੀ, ਪੰਜ ਛੇ ਮੁੱਖ ਮੰਤਰੀ ਉਹਨਾਂ ਦੇ ਤੁਰੇ ਫਿਰਦੇ ਆ। ਉਹਨਾਂ ਨੇ ਆਪ ਹੀ ਕਹਿਤਾ ਕਿ ਨਾ ਸਾਨੂੰ ਰਾਜਾ ਵੜਿੰਗ ਦੀ ਲੋੜ ਹੈ ਲੁਧਿਆਣੇ, ਨਾ ਕਿਸੇ ਹੋਰ ਦੀ। ਔਰ ਆਸ਼ੂ ਦਾ ਜਿਹੜਾ ਹੰਕਾਰ ਆ, ਸਭ ਤੋਂ ਵੱਡੀ ਜਿਹੜੀ ਚਪੇੜ ਆ, ਉਸ ਹੰਕਾਰ ਦੇ ਮੂੰਹ ਤੇ ਵੱਜੀ ਆ। ਔਰ 2027 ਚ ਆਮ ਆਦਮੀ ਪਾਰਟੀ ਇਸ ਤੋਂ ਵੀ ਪ੍ਰਚੰਡ ਬਹੁਮਤ ਦੇ ਨਾਲ ਸਰਕਾਰ ਬਣਾਏਗੀ ਦੁਬਾਰਾ।
ਲੇਕਿਨ ਅਰਵਿੰਦ ਕੇਜਰੀਵਾਲ ਜਾਣਗੇ ਰਾਜ ਸਭਾ? ਮੈਂ ਸਾਰਿਆਂ ਨੂੰ ਪੁੱਛਿਆ ਕਿ ਤੁਹਾਨੂੰ ਲੱਗਦਾ ਜਾਣਗੇ ਜਾਂ ਹੋਰ ਕੋਈ ਦਿੱਲੀ ਦਾ ਕੋਈ ਲੀਡਰ?
ਸਰ ਦੇਖੋ, ਇਹ ਕੋਈ ਨਾ ਕੋਈ ਤਾਂ ਜਾਊਗਾ ਜੀ। ਦੇਖੋ, ਠੀਕ ਹੈ ਜੀ, ਇਹ ਹੁਣ ਕਿਆਸ ਅਰਾਈਆਂ। ਕੋਈ ਵੀ ਇੱਕ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਬਿਆਨ ਦਿਖਾ ਦਿਓ ਜਿਹਨੇ ਇਹ ਗੱਲ ਕਹੀ ਹੋਵੇ ਕਿ ਅਰਵਿੰਦ ਕੇਜਰੀਵਾਲ ਲੋਕ ਜਿਹੜਾ ਰਾਜ ਸਭਾ ਜਾਣਗੇ ਜਾਂ ਇਹ ਕੋਈ ਸੀਟ। ਇਹ ਸਿਰਫ ਵਿਰੋਧੀਆਂ ਦੀਆਂ ਕਿਆਸ ਅਰਾਈਆਂ ਵਾ। ਇਹ ਹਜੇ ਜਿਹੜਾ ਆਉਣ ਵਾਲੇ ਸਮੇਂ ਦੀ ਗੋਦ 'ਚ ਆ, ਪਤਾ ਲੱਗ ਜੂਗਾ ਜਲਦੀ। ਹੁਣ ਜਿਹੜਾ ਇਹ ਮੌਕਾ ਹੈ ਫਿਲਹਾਲ ਸਿਰਫ ਇਹ ਖੁਸ਼ੀ ਮਨਾਉਣ ਦਾ ਮੌਕਾ ਕਿ ਲੋਕਾਂ ਨੇ ਸੰਜੀਵ ਅਰੋੜਾ ਜੀ ਨੂੰ ਜਿਹੜਾ ਜਿਤਾ ਕੇ ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ, ਔਰ ਇਸ ਵਾਸਤੇ ਸਾਰੇ ਲੁਧਿਆਣਾ ਵੈਸਟ ਦੇ ਲੋਕਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਕਿ ਮੰਤਰੀ ਨੂੰ ਵੀ ਨਾਲੇ ਪੌੜੀਆਂ ਚੜ੍ਹਾਤੀਆਂ, ਕਿਉਂਕਿ ਮੰਤਰੀ ਕਿਹਾ ਗਿਆ ਸੀਗਾ, ਮੰਤਰੀ ਪਦ ਸ਼ਬਦ ਦੇ।
ਦੇਖੋ, ਮੰਤਰੀ ਹੁਣ ਬਣਦਾ ਤੇ ਡਿਜ਼ਰਵ ਕਰਦੇ ਆ ਨਾ, ਲੋਕਾਂ ਨੇ ਜਿਤਾਇਆ, ਲੋਕਾਂ ਨੇ ਜਿਤਾਇਆ ਤੇ ਇਸ ਕਰਕੇ ਮੰਤਰੀ ਬਣਨਾ ਡਿਜ਼ਰਵ ਕਰਦੇ ਆ। ਔਰ ਮੰਤਰੀ ਬਣ ਕੇ ਵੀ ਇਸੇ ਇਮਾਨਦਾਰੀ ਦੇ ਨਾਲ ਜਿਵੇਂ 3 ਸਾਲ ਉਹਨਾਂ ਨੇ ਰਾਜ ਸਭਾ ਮੈਂਬਰ ਦੇ ਤੌਰ ਤੇ ਕੰਮ ਕੀਤਾ, ਉਸੇ ਜੋਸ਼ ਉਸੇ ਇਮਾਨਦਾਰੀ ਦੇ ਨਾਲ ਜਿਹੜਾ ਸੰਜੀਵ ਅਰੋੜਾ ਕੰਮ ਕਰਨਗੇ।
ਭਾਈ, ਤੁਸੀਂ ਕੀ ਕਹਿਣਾ ਚਾਹੋਗੇ, ਜਿੱਤ ਕਿਸ ਤਰ੍ਹਾਂ ਦੀ ਸਮਝਦੇ ਹੋ ਜਿਹੜੀ ਜਿੱਤ?
ਸਰ, ਮੈਂ ਤੇ 1 ਮਿੰਟ 'ਚ ਖਤਮ ਕਰਾਂਗਾ। 70 ਸਾਲ ਤੋਂ ਜਿਹੜੀ ਬੇਇਨਸਾਫੀ ਹੁੰਦੀ ਆ ਰਹੀ ਸੀ, ਜਿਹੜਾ ਮਤਲਬ ਲੀਡਰ ਦਾ ਬੰਦਾ ਬੱਚਾ ਹੀ ਜਿਹੜਾ ਐਮਐਲਏ ਬਣਦਾ ਸੀ, ਜਿਹੜਾ ਕੋਈ ਵੱਡਾ ਵੱਡਾ ਕਾਰਪੋਰੇਟ ਉਹਦਾ ਹੀ ਬੰਦਾ ਰਾਜਨੀਤੀ 'ਚ ਆਉਂਦਾ ਸੀ। ਤੁਸੀਂ ਵੇਖਿਆ ਹੋਏਗਾ, ਪਹਿਲੀ ਵਾਰੀ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਬੰਦਾ ਜਿਹੜਾ ਐਮਐਲਏ ਬਣਿਆ, ਉਹਨੇ ਪੰਜਾਬ ਦੇ ਸੀਐਮ ਨੂੰ ਵੱਡੀ ਲੀਡ ਨਾਲ ਹਰਾਇਆ। ਇਹ ਕਹਿੰਦੇ ਨੇ ਜੀ ਇਹ ਬਦਲਾਵ ਆ ਗਿਆ। ਇਹੋ ਹੀ ਬਦਲਾਵ ਹੈ, ਜਦ ਗਰੀਬ ਘਰਾਂ ਦੇ ਬੱਚੇ ਅਸੈਂਬਲੀ 'ਚ ਪਹੁੰਚਦੇ ਨੇ, ਉਹ ਫਿਰ ਜਿਹੜੇ 70 ਸਾਲ ਤੋਂ ਕੋਈ ਨੌਕਰੀ ਨਹੀਂ ਮਿਲ ਰਹੀ ਸੀ, ਪੈਸਾ ਦੇ ਕੇ ਲੋਕ ਅੱਗੇ ਆ ਰਹੇ ਸੀ, ਉਹ ਰਾਜਨੀਤੀ ਖਤਮ ਹੋ ਗਈ। ਭਗਵੰਤ ਮਾਨ ਸਾਹਿਬ ਨੇ 50,000 ਤੋਂ ਵੱਧ ਨੌਕਰੀਆਂ ਜਿਹੜੀਆਂ ਦਿੱਤੀਆਂ ਨੇ, ਉਹ ਲੋਕਾਂ ਨੇ ਵੇਖਿਆ। ਇੱਕ ਹੀ ਘਰ ਦੀਆਂ ਦੋ ਦੋ ਬੱਚੀਆਂ ਜੱਜ ਬਣੀਆਂ ਨੇ, ਜਦ ਕਿ ਕਹਿੰਦੇ ਸੀ ਜੀ ਇਹ ਲੜਕੀ ਘਰ ਪੈਦਾ ਹੋ ਗਈ, ਇਹਨੇ ਕੋਈ ਪਿਛਲੇ ਜਨਮਾਂ ਦਾ ਕੋਈ ਪਾਪ ਕੀਤਾ ਹੈ। ਅੱਜ ਜਦ ਉਹ ਗਰੀਬ ਬੰਦੇ ਦੀਆਂ ਲੜਕੀਆਂ ਦੋਵੇਂ ਜੱਜ ਬਣ ਗਈਆਂ, ਅੱਜ ਉਹਨੂੰ ਕਹਿੰਦੇ ਨੇ ਲੋਕ ਵੀ ਇਸ ਬੰਦੇ ਨੇ ਕੋਈ ਪਿਛਲੇ ਜਨਮ ਵਿੱਚ ਚੰਗਾ ਕਰਮ ਕੀਤਾ ਹੈ।
ਤੁਸੀਂ ਮੋਬਾਈਲ ਰਿਪੇਅਰ ਦੀ ਗੱਲ ਕੀਤੀ, ਕਹਿੰਦੇ ਕਿ ਬੜੀਆਂ ਕੋਠੀਆਂ ਵੀ ਐਮਐਲਏ ਸਾਹਿਬ ਦੀਆਂ ਪੈ ਰਹੀਆਂ ਨੇ, ਬੜੀਆਂ ਵੱਡੀਆਂ ਵੱਡੀਆਂ ਕੋਠੀਆਂ ਵੀ ਪੈ ਰਹੀਆਂ।
ਸਰ, ਜਿਹੜਾ ਦੁਸ਼ਪ੍ਰਚਾਰ ਹੈ ਨਾ, ਇਹ ਚਰਮ ਸੀਮਾ ਤੇ ਹੈ। ਤੁਸੀਂ ਪ੍ਰੂਫ ਦੱਸੋ ਕਿੱਥੇ ਕੋਠੀਆਂ ਬਣ ਰਹੀਆਂ ਨੇ? ਐਵੇਂ ਕਿਸੇ ਕੋਠੀ ਦੇ ਖਿਲਾਰ ਕੇ ਲਾਗੇ ਬਿਆਨ ਦੇ ਦੇਣੇ। ਤੇ ਕੀ ਇਹ ਜਿਹੜਾ ਆਸ਼ੂ ਹੈ, ਇਹਨੂੰ ਜਾਣਦੇ ਜੇ ਭਾਰਤ ਭੂਸ਼ਣ ਆਸ਼ੂ ਨੇ ਕੀ ਸੀਗਾ ਤੇ ਕਿੰਨੇ ਹਜ਼ਾਰਾਂ ਕਰੋੜ ਦਾ ਇਹਨੇ ਗਬਨ ਕੀਤਾ, ਇਹ ਸਾਰਾ ਲੁਧਿਆਣੇ ਦੀ ਜਨਤਾ ਨੂੰ ਪਤਾ ਹੈ ਔਰ ਜਨਤਾ ਨੇ ਹੀ ਇਹਦਾ ਘਮੰਡ ਤੋੜਿਆ ਹੈ। ਸਾਡੀ ਆਮ ਆਦਮੀ ਪਾਰਟੀ ਨੇ ਚੁਣਾਵ ਇੱਕ ਮੁੱਠ ਹੋ ਕੇ ਲੜਿਆ, ਸਾਰੇ ਵਲੰਟੀਅਰ ਬੂਥਾਂ ਦੇ ਉੱਤੇ ਮਿਹਨਤ ਕੀਤੀ ਔਰ ਅਗਰ ਇਹ ਜਿਹੜੀ 10,000 ਦੀ ਲੀਡ ਹੈ, ਏਡੀ ਗਰਮੀ ਦੇ ਵਿੱਚ ਜੇ ਕਿਤੇ ਮੌਸਮ ਚੰਗਾ ਹੁੰਦਾ, ਇਹ ਲੀਡ 30-40 ਹਜ਼ਾਰ ਤੱਕ ਜਾਂਦੀ।
ਬਿਲਕੁਲ ਬਿਲਕੁਲ, ਇਹ ਲੀਡ ਜਿਹੜੀ ਹੈ 30-40 ਹਜ਼ਾਰ ਤੱਕ ਜਾ ਸਕਦੀ ਸੀ। ਜਿਸ ਤਰ੍ਹਾਂ ਕਿ ਮੇਰੀ ਸ਼ੁਰੂਆਤ ਦੇ ਵਿੱਚ ਸੀਗਾ ਕਿ ਲੁਧਿਆਣੇ ਦੀ ਜਿੱਤ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੇ ਵਿੱਚ ਖੁਸ਼ੀ ਲਿਆਈ, ਉੱਥੇ ਹੀ ਦਿੱਲੀ ਦਾ ਚਿਹਰਾ ਵੀ ਜਿਹੜਾ ਜ਼ਰੂਰ ਖੁਸ਼ ਹੁੰਦਾ ਹੋਇਆ ਨਜ਼ਰ ਆਉਂਦਾ ਹੋਵੇਗਾ, ਕਿਉਂਕਿ ਹੁਣ ਸੰਜੀਵ ਅਰੋੜਾ ਜਿਹੜੇ ਨੇ ਉਹ ਜਿੱਤ ਚੁੱਕੇ ਨੇ ਅਤੇ ਹੁਣ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਜਿਹੜੀ ਹੈ ਲਗਾਤਾਰ ਹੀ ਹੁਣ ਜਿਹੜਾ ਰਾਜ ਸਭਾ ਸੀਟ ਹੈ ਉਹ ਕਿਤੇ ਨਾ ਕਿਤੇ ਦਿੱਲੀ ਦੇ ਝੋਲੀ 'ਚ ਵੀ ਪੈ ਸਕਦੀ ਹੈ। ਲੇਕਿਨ ਕਿਤੇ ਨਾ ਕਿਤੇ ਗੁਜਰਾਤ ਦੇ ਚੋਣਾਂ ਦੇ ਨੂੰ ਲੈ ਕੇ ਵੀ ਕਾਫੀ ਵੱਡੀ ਖਬਰ ਜਿਹੜੀ ਸਾਹਮਣੇ ਆਈ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਸੀਗੀ ਉਹ ਜਿੱਤ ਜਿਹੜੀ ਸੀਗੀ ਉਹ ਦਰਜ ਕੀਤੀ ਗਈ ਹੈ ਤੇ ਹੁਣ ਕੁਝ ਸਮੇਂ ਬਾਅਦ ਜਿਹੜਾ ਅਰਵਿੰਦ ਕੇਜਰੀਵਾਲ ਦਿੱਲੀ ਦੇ ਵਿੱਚ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕਰਨਗੇ ਤੇ ਨਾਲ ਹੀ ਇਸ ਨੂੰ ਸੰਬੋਧਨ ਕਰਕੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਨਜ਼ਰ ਆਉਣਗੇ। ਹੁਣ ਵੇਖਣਾ ਹੋਵੇਗਾ ਕਿ ਹੁਣ ਸੰਜੀਵ ਅਰੋੜਾ ਦੀ ਜਗ੍ਹਾ ਦੇ ਉੱਤੇ ਰਾਜ ਸਭਾ ਕੌਣ ਪਹੁੰਚਦਾ ਹੈ ਤੇ ਨਾਲ ਹੀ ਉਸ ਜਗ੍ਹਾ ਦੀ ਸਹੁੰ ਦੀ ਔਤ ਹੈ ਉਹ ਕੌਣ ਚੁੱਕਦਾ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।